ਇਹ ਘੜੀ ਕੁ ਪਿੱਛੋਂ ਮਾਇਆ ਦੀ ਗੱਲ ਕਰ ਦਿੰਦੇ ਆ, ਗੁੱਸਾ ਨਾ ਕਰਿਓ। ਮਾਇਆ ਚੀਜ਼ ਹੀ ਐਸੀ ਆ, ਮਾਇਆ ਪੱਗ ਨੂੰ ਲੱਗ ਜੇ ਪੱਗ ਆਕੜ ਜਾਂਦੀ ਆ, ਤੇ ਬੰਦੇ ਨੂੰ ਲੱਗ ਜੇ ਤੇ ਬੰਦੇ ਦਾ ਟੌਰ ਵੀ ਬਣਾ ਦਿੰਦੀ ਆ। ਗੁਜਰਾਨ ਜੂ ਹੋਈ। ਜਿਸ ਤਰ੍ਹਾਂ ਤੁਸੀਂ ਸੁਣਦੇ ਆ ਰਹੇ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬਿਰਾਜਮਾਨ ਬੈਠੇ ਹੋ ਤੁਸੀਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਵਿੱਚ ਬਵੰਜਾ ਕਵੀ ਸਨ, ਇੱਕ ਦੋ ਨਹੀਂ। ਹੁਣ ਤੇ ਇੱਕ ਦੋ ਜਿਹੜੇ ਆ ਉਹਨਾਂ ਦਾ Kavi Darbar ਕਰਨਾ ਔਖਾ ਹੋ ਜਾਂਦਾ। ਬਵੰਜਾ ਸ਼ਾਇਰ, ਬਵੰਜਾ ਕਵੀ। ਆਪ ਵੀ ਗੁਰੂ ਮਹਾਰਾਜ ਬੜੇ ਮਹਾਨ ਸ਼ਾਇਰ ਸਨ, ਕਵੀ ਸਨ। ਕਿਤੇ ਪੌਂਟਾ ਸਾਹਿਬ ਜਾਓ, ਉੱਥੇ ਇੱਕ ਸਟੇਜ ਬਣੀ ਹੋਈ ਆ ਜਮਨਾ ਦੇ ਕੰਢੇ ਤੇ, ਹੁਣ ਉਹ ਸ਼ੀਸ਼ਿਆਂ ਨਾਲ ਮੜ੍ਹ ਦਿੱਤੀ ਆ, ਅਸੀਂ ਵੀ ਉੱਥੇ ਖਲੋ ਕੇ ਬੋਲਦੇ ਰਹੇ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਵੰਜਾ ਕਵੀ ਉਸ ਸਟੇਜ ਤੇ ਖਲੋ ਕੇ ਵਾਰੀ-ਵਾਰੀ ਕਵਿਤਾ ਸੁਣਾਉਂਦੇ ਹੁੰਦੇ ਸੀ, ਤੇ ਆਪ ਵੀ ਮਹਾਰਾਜ ਉਸ ਸਟੇਜ ਤੇ ਖਲੋ ਕੇ ਕਵਿਤਾ ਸੁਣਾਉਂਦੇ ਸੀ ਕਵੀਆਂ ਨੂੰ। ਦੱਸਦੇ ਆ ਕਿ ਗੁਰੂ ਮਹਾਰਾਜ ਜਦੋਂ ਕਿਤੇ ਖੁਸ਼ ਹੋ ਜਾਂਦੇ ਸੀ ਨਾ ਕਿਸੇ ਕਵੀ ਦੀ ਕਵਿਤਾ ਤੇ, ਕਲਗੀਆਂ ਵਾਲੇ ਪਾਤਸ਼ਾਹ ਫਿਰ ਬਹੁਤ ਇਨਾਮ ਦਿੰਦੇ, ਬਹੁਤ ਵੱਡੇ ਵੱਡੇ ਇਨਾਮ। ਇੱਕ ਵਾਰੀ ਕਹਿੰਦੇ ਉਹ ਕਵੀ ਤੇ ਬਹੁਤ ਖੁਸ਼ ਹੋ ਗਏ ਉਹਦੀ ਕਵਿਤਾ ਤੇ, ਇੰਨੇ ਖੁਸ਼ ਹੋ ਗਏ ਵੀ ਉਹਨੂੰ ਇੱਕ ਹਾਥੀ ਦੇਤਾ, ਹਾਥੀ। ਖੁਸ਼ ਹੋ ਕੇ ਹਾਥੀ ਦੇਤਾ। ਜਿਸ ਵੇਲੇ ਹਾਥੀ ਦੇਤਾ ਤੇ ਉਹ ਬਾਕੀ ਕਵੀ ਕਹਿੰਦੇ, ਯਾਰ ਤੈਨੂੰ ਹਾਥੀ ਮਿਲਿਆ, ਤੈਨੂੰ ਤਾਂ ਚਾਹੀਦਾ ਸੀ ਤੂੰ ਭੰਗੜਾ ਪਾਉਂਦਾ, ਖੁਸ਼ ਹੁੰਦਾ, ਮਾਰ ਫੜ ਕੇ ਹੈ ਨੱਚਦਾ ਟੱਪਦਾ, ਤੂੰ ਬੜਾ ਮਸੋਸਿਆ ਜਿਹਾ ਬੈਠਾ। ਕਹਿੰਦਾ ਮੈਂ ਨੱਚਣਾ ਟੱਪਣਾ ਸਵਾਹ ਆ, ਭੰਗੜਾ ਮੈਂ ਕੀ ਪਾਉਣਾ। ਕਹਿੰਦਾ ਉਹ ਜਿੰਨਾ ਕਹਿੰਦਾ ਮੇਰੇ ਟੱਬਰ ਨੇ ਤਿੰਨਾਂ ਮਹੀਨਿਆਂ 'ਚ ਖਾਣਾ, ਹਾਥੀ ਨੇ ਤਾਂ ਦੋ ਦਿਨਾਂ 'ਚ ਖਾ ਜਾਣਾ, ਮੈਂ ਕੀ ਕਰੂੰਗਾ, ਹਾਥੀ ਤੇ ਮੈਨੂੰ ਦੇ ਦਿੱਤਾ। ਮਹਾਰਾਜ ਨੂੰ ਸੁਣ ਪਈ ਗੱਲ, ਉਹ ਕਹਿੰਦੇ ਗੱਲ ਤਾਂ ਕਵੀਆ ਤੇਰੀ ਠੀਕ ਆ, ਵਿਛਾ ਚਾਦਰ। ਉਹਨੇ ਚਾਦਰ ਵਿਛਾਈ, ਮਹਾਰਾਜ ਨੇ ਭਰੀ ਇੱਕ ਮੋਹਰਾਂ ਦੀ ਢਾਲ ਤੇ ਉਹਦੀ ਚਾਦਰ 'ਚ ਪਾਤੀ। ਕਹਿੰਦੇ ਲੈ ਕਵੀਆ ਭਾਵੇਂ ਇਕੱਤੀ ਸਾਲ ਖਲਾਈ ਜਾਈਂ, ਜੇ ਹਾਥੀ ਚੋਂ ਮੁੱਕ ਜਾਣਗੀਆਂ ਤੇ ਕਹੀਂ। ਫਿਰ ਬਾਕੀ ਦੇ ਕਵੀ ਚੁੱਪ ਕਰਕੇ ਕਹਿੰਦੇ ਹੁਣ ਤੁਹਾਨੂੰ ਕੀ ਹੋ ਗਿਆ, ਜੇ ਮੈਂ ਇੱਕ ਕਵੀ ਦੀ ਸੋਹਣੀ ਕਵਿਤਾ ਤੇ ਇਨਾਮ ਦੇਤਾ ਤੇ ਤੁਸੀਂ ਕਿਉਂ ਮਸੋਸੇ ਗਏ? ਕਹਿੰਦੇ ਜੀ ਅਸੀਂ ਇਸ ਕਰਕੇ ਥੋੜ੍ਹਾ ਮਸੋਸੇ ਗਏ ਆ, ਸਾਨੂੰ ਹੀ ਤੇ ਸੋਚੀ ਪੈ ਗਏ ਆ ਵੀ ਤੁਸੀਂ ਹਾਥੀ ਦਿੰਦੇ ਹੋ, ਮਹਾਰਾਜ ਦੀਆਂ ਮੋਹਰਾਂ ਦੀਆਂ ਢਾਲਾਂ ਭਰ ਭਰ ਦਿੰਦੇ ਹੋ, ਤੁਹਾਤੋਂ ਬਾਅਦ ਸਾਡਾ ਕੌਣ ਰਾਖਾ ਤੇ ਕੌਣ ਸਾਡੀ ਹੌਸਲਾ ਅਫਜ਼ਾਈ ਕਰੂਗਾ? ਕਹਿੰਦੇ ਲਓ ਉਹ ਕਵੀਓ ਐਵੇਂ ਫਿਕਰ ਕਰੀ ਜਾਂਦੇ ਹੋ ਤੁਸੀਂ, ਇੰਨਾ ਕਿਉਂ ਐਵੇਂ ਚਿੰਤਾ ਕਰਦੇ ਹੋ? ਮੇਰੇ ਮਗਰੋਂ ਖਾਲਸਾ ਮੇਰੋ ਰੂਪ ਹੈ ਖਾਸ, ਇਹ ਖਾਲਸਾ ਤੁਹਾਡੀ ਹੌਸਲਾ ਅਫਜ਼ਾਈ ਕਰੂਗਾ, ਇਹ ਤੁਹਾਨੂੰ ਇਨਾਮ ਦਿਆ ਕਰੂਗਾ, ਇਹ ਸਾਧ ਸੰਗਤ ਇਹ ਤੁਹਾਨੂੰ ਇਨਾਮ ਦਊਗੀ, ਉਹ ਤੁਹਾਡੀ ਡਿਊਟੀ ਲਾ ਗਏ ਸਾਧ ਸੰਗਤ ਦੀ। ਤੁਸੀਂ ਸਾਡੇ ਤੇ ਅਹਿਸਾਨ ਨਹੀਂ ਕੋਈ ਕਰਨ ਡਏ, ਉਹ ਡਿਊਟੀ ਲਾ ਕੇ ਗਏ ਹੋਏ ਆ। ਉਦਾਂ ਨਾ ਕੀ ਹਾਂ ਉਹ ਮੈਨੂੰ ਹੁਕਮ ਹੋਇਆ ਮੈਂ ਕਵਿਤਾ ਸੁਣਾਵਾਂ, ਕਿਉਂਕਿ ਮੈਂ ਇਤਿਹਾਸ ਰਸ ਲਿਖਦਾ, ਐਵੇਂ ਸਵਾਦ ਬਦਲਣ ਲਈ ਮੈਨੂੰ ਇਹ ਨਾਲ ਲੈ ਆਉਂਦੇ ਆ ਜਾਂ ਪ੍ਰਬੰਧਕ ਸੱਦ ਲੈਂਦੇ ਆ। ਮਿੱਠੀਆਂ ਮਿੱਠੀਆਂ ਚੀਜ਼ਾਂ, ਉੱਚੀਆਂ ਉਡਾਰੀਆਂ, ਕਰਨਾ ਰਸ ਬੀਰ ਰਸ, ਇਹ ਤਾਂ ਸਫਰੀ ਹੋਰੀ ਤੇ ਬੱਲ ਸਾਹਿਬ ਨੇ ਸੁਣਾਉਣੇ ਆ।
ਮੈਂ ਤਾਂ ਐਵੇਂ ਤੁਹਾਡਾ ਸਵਾਦ ਬਦਲਣਾ, ਜਿੱਦਾਂ ਉਹ ਥਾਲੀ 'ਚ ਲੱਡੂ ਪੇੜੇ ਜਲੇਬੀਆਂ ਰੱਖੀਆਂ ਹੁੰਦੀਆਂ, ਉਹਦੀ ਨੁੱਕਰ 'ਚ ਚਟਣੀ ਰੱਖੀ ਹੁੰਦੀ ਥੋੜ੍ਹੀ ਜਿਹੀ ਕਈ ਵਾਰੀ, ਉਹਦਾ ਆਪਣਾ ਸਵਾਦ ਹੁੰਦਾ। ਚਟਣੀ ਸਵਾਦ ਬਦਲਣ ਲਈ ਹੁੰਦੀ ਆ, ਇਕੱਲੀ ਖਾਣ ਲਈ ਨਹੀਂ ਹੁੰਦੀ। ਤੋ ਇਸ ਕਰਕੇ ਮੈਂ ਤਾਂ ਸਵਾਦ ਬਦਲਣਾ। ਕਿਤੇ ਉਹ ਮਾਈ ਜਾਵੇ ਨਾ ਲੈਣ ਵਾਸਤੇ ਕਿਤੇ ਸਬਜ਼ੀ ਤੋਂ ਗੰਢਾ ਧਨੀਆ ਨਾਲ ਉੱਦਾਂ ਮੁਫਤ ਹੀ ਦੇ ਦਿੰਦੇ ਆ, ਤੇ ਮੈਨੂੰ ਬਤੌਰ ਗੰਢਾ ਧਨੀਆ ਹੀ ਲੈ ਆਉਂਦੇ ਆ। ਸਬਜ਼ੀ ਦਾ ਸਵਾਦ ਨਹੀਂ ਬਣਦਾ ਜਿੰਨਾ ਚਿਰ ਗੰਢਾ ਧਨੀਆ ਨਾ ਹੋਵੇ। ਤੋ ਮੈਨੂੰ ਇਹ ਸਵਾਦ ਬਦਲਣ ਲਈ ਨਾਲ ਲਿਆਉਂਦੇ ਆ। ਹੈਂ, ਤੋ ਆਓ ਸਵਾਦ ਬਦਲ ਲਈਏ, ਸ਼੍ਰੀ ਅਨੰਦਪੁਰ ਸਾਹਿਬ ਚੱਲੀਏ। ਮਨ ਕਰਕੇ ਤਨ ਕਰਕੇ ਇੱਥੇ ਬੈਠੇ ਰਹੋ। ਦਰਬਾਰ ਲੱਗਾ ਹੋਇਆ, ਮੇਲਾ ਲੱਗਾ ਹੋਇਆ। ਇੱਕ ਸਮਾਂ ਐਸਾ ਆਇਆ, ਗੁਰੂ ਮਹਾਰਾਜ ਨੇ ਉਸ ਦਰਬਾਰ ਵਿੱਚ ਇੱਕ ਵਿਚਿੱਤਰ ਲੀਲਾ ਕੀਤੀ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਤੁਹਾਡਾ ਜਨਮ ਦਿਨ, ਖਾਲਸੇ ਦੀ ਪੈਦਾਇਸ਼, ਖਾਲਸਾ ਸਾਜਨਾ ਪੈਦਾ ਕੀਤਾ। ਦੁਨੀਆ ਦੀ ਕੋਈ ਐਸੀ ਕੌਮ ਨਹੀਂ, ਕੋਈ ਵੀ ਦੁਨੀਆ 'ਚ, ਜਿਹਨੂੰ ਇਹ ਪਤਾ ਹੋਵੇ ਕਿ ਉਹਦਾ ਜਨਮ ਦਿਨ ਕਿਹੜਾ, ਕਦੋਂ ਪੈਦਾ ਹੋਈ। ਸਿਰਫ ਇੱਕ ਖਾਲਸਾ ਹੈ। ਸਿੱਖ ਕੌਮ ਨੂੰ ਪਤਾ ਮੈਂ ਕਦੋਂ ਪੈਦਾ ਹੋਇਆ। ਇਹ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਖਾਲਸਾ ਜੰਮਿਆ, ਖਾਲਸੇ ਦੀ ਸਾਜਨਾ ਹੋਈ। ਆਓ ਤੁਹਾਡਾ ਜਨਮ ਦਿਨ ਤੁਹਾਨੂੰ ਸੁਣਾਵਾਂ, ਵਿਸਾਖੀ ਤੇ ਲੈ ਚੱਲੀਏ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਅਨੰਦਪੁਰ ਸਾਹਿਬ ਨਹੀਂ ਸੀ, ਇਹ ਨਾਂ ਬਦਲਦੇ ਆਏ ਆ ਪਿੰਡਾਂ ਦੇ ਵੀ, ਸ਼ਹਿਰਾਂ ਦੇ ਵੀ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੰਮ੍ਰਿਤਸਰ ਜੀ ਦਾ ਪਹਿਲਾ ਨਾਂ ਸ੍ਰੀ ਅੰਮ੍ਰਿਤਸਰ ਜੀ ਨਹੀਂ ਸੀ, ਗੁਰੂ ਕਾ ਚੱਕ ਸੀ। ਇਸੇ ਤਰ੍ਹਾਂ ਹੀ ਐਸ ਏ ਐਸ ਨਗਰ ਪਾਤਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ ਬਣਾਤਾ, ਰੋਪੜ ਦਾ ਰੂਪਨਗਰ ਬਣਾਤਾ, ਐ ਬੰਬਈ ਦਾ ਮੁੰਬਈ ਬਣਾਤਾ, ਮਦਰਾਸ ਦਾ ਚੇਨਈ ਬਣਾਤਾ, ਕਲਕੱਤੇ ਦਾ ਕੋਲਕਾਤਾ ਬਣਾਤਾ। ਤੋ ਨਾਂ ਬਦਲਦੇ ਹੀ ਰਹੇ ਸ਼ਹਿਰਾਂ ਦੇ। ਇਸੇ ਤਰ੍ਹਾਂ ਹੀ ਕਲਕ ਇਹ ਸ੍ਰੀ ਅਨੰਦਪੁਰ ਸਾਹਿਬ ਦਾ ਵੀ ਪਹਿਲਾ ਨਾਂ ਮਾਖੋਵਾਲ ਸੀ। ਤੋ ਉੱਥੇ ਹੁਣ ਵਿਸਾਖੀ ਦਾ ਮੇਲਾ ਲੱਗਾ, ਤੁਹਾਨੂੰ ਮੈਂ ਮੇਲੇ ਤੇ ਲੈ ਚੱਲਿਆ। ਦਿਨ ਵਾ ਵਿਸਾਖੀ ਦਾ, ਅੱਧੀ ਕਵਿਤਾ ਮੈਂ ਕਹਿਣੀ ਆ, ਅੱਧੀ ਤੁਸੀਂ ਕਹਿ ਦੇਣੀ ਆ। ਕਹਿੰਦੇ ਤੁਹਾਨੂੰ ਪੈਸੇ ਵੀ ਅੱਧੇ ਦੇਣੇ, ਕੋਈ ਗੱਲ ਨਹੀਂ ਆ, ਸੰਗਤ ਕਾਮ ਤੇ ਨਾ ਮੈਂ ਇਧਰੋਂ ਪੂਰੇ ਕਰ ਲੈਣੇ। ਦਿਨ ਹੈ ਵਿਸਾਖੀ ਦਾ ਤੇ ਚਾਵਾਂ ਭਰੀ ਲਹਿਰ ਹੈ, ਵਹੁਟੀ ਵਾਂਗੂ ਸਜਿਆ ਅਨੰਦਪੁਰ। ਹਾਂ, ਦੂਰੋਂ ਦੂਰੋਂ ਲੋਕ ਚੱਲ ਮੇਲੇ ਉੱਤੇ ਆਏ ਆ, ਨਵੇਂ ਨਵੇਂ ਲੀੜੇ ਅੱਜ ਸਾਰਿਆਂ ਨੇ। ਹਾਂ, ਚਾਰ ਚਾਰ ਦਿਨ ਹੋਏ ਡੇਰੇ ਕਈਆਂ ਲਾਏ ਆ, ਪੰਜ ਪੰਜ ਬੱਚੇ ਨਾਲ ਆਪਣੇ। ਹਾਂ, ਅੱਧੀ ਕਵਿਤਾ ਕਹਾਉਂਗਾ। ਕਈਆਂ ਇਹੋ ਸੋਚਿਆ ਆ, ਹੱਸਣਾ ਜ਼ਿੰਦਗੀ ਹੈ, ਹੱਸੋਗੇ ਸਾਰਾ ਜ਼ਮਾਨਾ ਤੁਹਾਡੇ ਨਾਲ ਹੱਸੂਗਾ, ਰੋਗੇ ਇਕੱਲਿਆਂ ਬਹਿ ਕੇ ਰੋਣਾ ਪਊਗਾ। ਨਾਲੇ ਡਾਕਟਰ ਲੋਕ ਕਹਿੰਦੇ ਜਿਹੜਾ ਬੰਦਾ ਹੱਸਦਾ ਨਹੀਂ ਉਹ ਤਾਂ ਬਿਮਾਰ ਹੁੰਦਾ, ਤੇ ਅਸੀਂ ਕਾਹਨੂੰ ਹੋਣਾ। ਆਓ ਖੁਸ਼ ਹੋਈਏ, ਸਾਨੂੰ ਹੱਸਣ ਲਈ ਪੈਦਾ ਕਰਕੇ ਗਏ ਆ। ਕਈਆਂ ਇਹੋ ਸੋਚਿਆ ਆ ਭਈ ਮੇਲੇ ਉੱਤੇ ਜਾਵਾਂਗੇ, ਹੋਰ ਨਹੀਂ ਤੇ ਲੰਗਰਾਂ ਚੋਂ ਰੋਟੀਆਂ ਹੀ। ਹੈਂ, ਬੁੱਢੀਆਂ ਤੇ ਬੁੱਢੇ ਕਈ ਨੱਬੇ ਨੱਬੇ ਸਾਲ ਦੇ ਭਈ ਮੇਲੇ ਉੱਤੇ ਆਉਂਦੇ ਆ ਜ਼ਰੂਰ ਮਾਖੋਵਾਲ ਦੇ, ਮੇਲੇ ਉੱਤੇ ਆਉਂਦੇ ਆ ਜ਼ਰੂਰ ਮਾਖੋਵਾਲ ਦੇ, ਖਾਂਦੇ ਆ ਬ੍ਰਾਹਮਣ ਸਰਾਧ ਜਿੱਦਾਂ ਪਿਓ ਦਾ, ਖਾਂਦੇ ਆ ਬ੍ਰਾਹਮਣ ਸਰਾਧ ਜਿੱਦਾਂ ਪਿਓ ਦਾ, ਸੋਚਦੇ ਆ ਖਾਵਾਂਗੇ ਕੜਾਹ ਦੇਸੀ। ਹੈਂ, ਥਾਲਾਂ 'ਚ ਸਜਾਈਆਂ ਮਠਿਆਈਆਂ ਹਲਵਾਈਆਂ, ਥਾਲਾਂ 'ਚ ਸਜਾਈਆਂ ਮਠਿਆਈਆਂ ਹਲਵਾਈਆਂ ਨੇ, ਲੱਡੂ ਪੇੜੇ ਬੂੰਦੀਆਂ ਜਲੇਬ ਬਾਲੂ, ਹਾਂ ਰਿੱਝ ਰਿਹਾ ਦਾਲਾ, ਕਿਤੇ ਫੁਲਕੇ ਨੇ ਪੱਕਦੇ, ਲੰਗਰਾਂ 'ਚ ਬੈਠੇ ਲੋਕ ਰੱਜ ਰੱਜ। ਹਾਂ ਬਈ ਲੰਗਰਾਂ ਦੇ ਵਿੱਚ ਨਹੀਂਓ ਭੇਤ ਕਿਸੇ ਬਾਤ ਦਾ, ਇੱਥੇ ਨਹੀਂ ਖਿਆਲ ਕੋਈ ਉੱਚੀ ਨੀਵੀਂ, ਇੱਥੇ ਨਹੀਂ ਖਿਆਲ ਕੋਈ ਉੱਚੀ ਨੀਵੀਂ ਜਾਤ ਦਾ। ਕਈ ਪਿੱਛੇ ਬੈਠੇ ਹੋਏ ਆ, ਪਿੱਛੇ ਪਿੱਛੇ ਪੰਡਾਲ ਦੇ ਵਿੱਚ ਕਈ ਪਿੱਛੇ ਬੈਠੇ ਹੋਏ ਆ, ਇਕੱਠੇ ਹੋ ਕੇ ਸੰਗ ਕੇ, ਕਈ ਪਿੱਛੇ ਬੈਠੇ ਹੋਏ ਆ ਇਸ ਤਰ੍ਹਾਂ ਸੰਗ ਕੇ ਝੱਗੇ ਜੇ ਨਾ ਪਾਏ ਆ ਗੁਆਂਢੀਆਂ ਤੋਂ। ਨਹੀਂ ਇੱਥੇ ਨਹੀਂ ਬੈਠੇ, ਮੈਂ ਉੱਥੋਂ ਦੀ ਗੱਲ ਕਰ ਰਿਹਾ, ਮੇਲੇ ਦੀ, ਮਹਾਰਾਜ ਦਾ ਦਰਬਾਰ ਲੱਗਾ ਹੈ ਆ ਮੰਗ ਕੇ। ਕਈ ਇੱਥੇ ਆਉਂਦੇ ਬਸ ਮੇਲਾ ਗੇਲਾ ਹੀ ਜਾਣ ਕੇ ਕੱਢਦੇ ਆ ਕੁੱਖਾਂ ਫੇਰ ਲੰਗਰਾਂ 'ਚ ਆਣ ਕੇ, ਉਹ ਚੌਦਾਂ ਚੌਦਾਂ ਫੁਲਕੇ ਉਹ ਇੱਕੋ ਸਾਹੇ ਖਾਂਦੇ ਆ ਤੇ ਤੇਰਾਂ ਤੇਰਾਂ ਰੋਟੀਆਂ ਉਹ ਜੇਬਾਂ 'ਚ। ਆਹ ਫਿਰ ਰਾਹ 'ਚ ਛਕਾਂਗੇ ਕਿਤੇ ਬੰਬੀ ਲੱਭੂ ਤਾਂ। ਆਹ ਜੇਬਾਂ 'ਚ ਲੁਕਾਉਂਦੇ ਆ, ਪਰ ਗੁਰੂ ਘਰ 'ਚ ਨਹੀਂ ਘਾਟਾ ਕਿਸੇ ਗੱਲ ਦਾ। ਭਈ ਗੁਰੂ ਕਾ ਲੰਗਰ ਇੱਥੇ ਦਿਨੇ ਰਾਤ ਚੱਲਦਾ, ਕੋਈ ਇੱਥੇ ਨੀਵਾਂ ਏ ਨਾ ਕੋਈ ਇੱਥੇ ਉੱਚਾ ਏ, ਇੱਥੇ ਤੇ ਕਬੂਲ ਹੁੰਦਾ ਦਿਲੋਂ ਜਿਹੜਾ ਸੁੱਚਾ ਏ, ਇੱਥੇ ਤੇ ਕਬੂਲ ਹੁੰਦਾ ਮਨੋਂ ਜਿਹੜਾ ਸੁੱਚਾ ਏ। ਭਈ ਜਿਹੜਾ ਬੰਦਾ ਦਿਲ ਵਿੱਚ ਰੱਖਦਾ ਕਦੂਰਤਾਂ, ਇਹੋ ਜਿਹੇ ਬੰਦੇ ਦੀਆਂ ਇੱਥੇ ਨਹੀਂ ਜ਼ਰੂਰਤਾਂ। ਪੈਰਾਂ ਵਾਲਾ ਪਿਆਰਾਂ ਵਾਲਾ ਦੀਪਕ ਹਮੇਸ਼ਾ ਇੱਥੇ ਜਗਦਾ, ਹਰ ਤਰ੍ਹਾਂ ਇਸੇ ਸਾਲ ਮੇਲਾ ਇੱਥੇ। ਹਾਂ, ਐਤਕਾਂ ਵੀ ਮੇਲੇ ਦੀਆਂ ਰੌਣਕਾਂ ਨੇ ਭਾਰੀਆਂ, ਪਰ ਦੂਜੇ ਪਾਸੇ ਹੁੰਦੀਆਂ ਨੇ ਹੋਰ ਹੀ ਤਿਆਰੀਆਂ। ਖੁੱਲੀ ਜਿਹੀ ਥਾਵੇਂ ਇੱਕ ਸਜਿਆ ਪੰਡਾਲ ਹੈ, ਸਜਿਆ ਪੰਡਾਲ ਹੈ, ਸਜੇ ਹੋਏ ਪੰਡਾਲ ਦੀ ਤਿਆਰੀ ਵੀ ਕਮਾਲ ਹੈ। ਚਾਨਣੀ ਦੇ ਲਾਗੇ ਇੱਕ ਥੜਾ ਵੀ ਬਣਾਇਆ ਏ, ਥੜੇ ਉੱਤੇ ਨਿੱਕਾ ਜਿੰਨਾ ਤੰਬੂ ਇੱਕ। ਹਾਂ, ਸਜੇ ਹੋਏ ਪੰਡਾਲ ਵਿੱਚ ਦਰੀਆਂ ਵਿਛਾਈਆਂ ਨੇ, ਚਾਰੋਂ ਪਾਸੇ ਇਸ ਦੇ ਕਨਾਤਾਂ ਵੀ ਲਗਾਈਆਂ ਨੇ। ਢੱਡ ਤੇ ਸਰੰਗੀ ਨਾਲ ਢਾਡੀ ਪਏ ਗਾਉਂਦੇ ਆ, ਉੱਚੀ ਉੱਚੀ ਵਾਰਾਂ ਦੀਆਂ ਹੇਕਾਂ ਪਏ। ਹਾਂ, ਬਹੁਤ ਸਾਰੇ ਲੋਕ ਭਾਵੇਂ ਮੇਲੇ ਵਿੱਚ ਆਏ ਆ, ਪਰ ਘੱਲ ਕੇ ਸੁਨੇਹੇ ਕੁਝ ਗੁਰਾਂ ਵੀ ਬੁਲਾਏ ਆ, ਘੱਲ ਕੇ ਸੁਨੇਹੇ ਕੁਝ ਗੁਰਾਂ ਵੀ ਬੁਲਾਏ ਆ।
ਉੱਥੇ ਬੰਦੇ ਕਿੱਦਾਂ ਦੇ ਆਏ? ਐਦਾਂ ਦੇ ਨਹੀਂ ਜਿੱਦਾਂ ਦੇ ਅੱਜ ਪੰਡਾਲ 'ਚ ਬੈਠੇ ਆ। ਉਹ ਪਹਾੜੀ ਇਲਾਕਾ, ਪਹਾੜੀਏ ਵੀ ਆਏ ਸੀ। ਕਿੱਦਾਂ ਦੇ ਪਹਾੜੀਏ ਸੀਗੇ? ਡੇਢ ਡੇਢ ਫੁੱਟ ਗਿੱਠਾਂ, ਡੇਢ ਡੇਢ ਗਿੱਠਾਂ, ਕਈਆਂ ਬੋਦੀਆਂ ਵਧਾਈਆਂ ਆ। ਡੇਢ ਡੇਢ ਗਿੱਠਾਂ ਕਈਆਂ ਬੋਦੀਆਂ ਵਧਾਈਆਂ ਆ, ਕਈਆਂ ਹਦਵਾਣੇ ਵਾਂਗੂ ਟਿੰਡਾਂ। ਭਈ ਅਚਨਚੇਤ ਜਿਵੇਂ ਕੋਈ ਚੁੱਪ ਵਰਤਾ ਗਿਆ, ਭਰੇ ਹੋਏ ਪੰਡਾਲ 'ਚ ਸੰਨਾਟਾ ਜਿਹਾ ਛਾ ਗਿਆ, ਭਰੇ ਹੋਏ ਪੰਡਾਲ 'ਚ ਸੰਨਾਟਾ ਜਿਹਾ ਛਾ ਗਿਆ। ਆਣ ਦਸ਼ਮੇਸ਼ ਪਿਤਾ ਥੜੇ ਉੱਤੇ ਖੜੇ ਆ, ਤੰਬੂ ਵਿੱਚੋਂ ਆਣ ਕੇ ਸਟੇਜ ਉੱਤੇ ਚੜ੍ਹੇ ਆ। ਅੱਜ ਮਹਾਰਾਜ ਦੀ ਨਿਰਾਲੀ ਜਿਹੀ ਸ਼ਾਨ ਹੈ, ਉਹਨਾਂ ਹੱਥ ਵਿੱਚ ਫੜੀ ਹੋਈ ਨੰਗੀ ਕਿਰਪਾਨ ਹੈ, ਹੱਥ ਵਿੱਚ ਫੜੀ ਹੋਈ ਨੰਗੀ ਕਿਰਪਾਨ ਹੈ। ਲਾਲ ਸੂਈਆਂ ਅੱਖੀਆਂ ਤੇ ਚਿਹਰਾ ਲਾਲੋ ਲਾਲ ਹੈ। ਅੱਜ ਚੰਨ ਜਿਹੇ ਮੁਖੜੇ ਤੇ ਹੋਰ ਹੀ ਜਲਾਲ ਹੈ, ਚੰਨ ਜਿਹੇ ਮੁਖੜੇ ਤੇ ਵੱਖਰਾ ਹੀ ਜਲਾਲ ਹੈ। ਪਹਿਲਾਂ ਕਿਰਪਾਨ ਤਾਈਂ ਉਹਨਾਂ ਹੱਥ ਵਿੱਚ ਤੋਲਿਆ, ਪਹਿਲਾਂ ਕਿਰਪਾਨ ਤਾਈਂ ਉਹਨਾਂ ਹੱਥ ਵਿੱਚ ਤੋਲਿਆ, ਸ਼ੇਰ ਵਾਂਗੂ ਗੱਜ ਕੇ ਦਾਤਾਰ ਏਦਾਂ ਬੋਲਿਆ। ਕੀ ਕਿਹਾ ਕਲਗੀਆਂ ਵਾਲੇ ਪਾਤਸ਼ਾਹ ਨੇ? ਆਓ ਕੋਈ ਅੱਗੇ ਅੱਜ ਲਾਲ ਕੋਈ ਮਾਈ ਦਾ, ਮੇਰੀ ਕਿਰਪਾਨ ਨੂੰ ਹੈ ਸਿਰ ਇੱਕ, ਮੇਰੀ ਕਿਰਪਾਨ ਨੂੰ ਹੈ ਸਿਰ ਇੱਕ ਚਾਹੀਦਾ। ਚੰਡਕਾ ਦਾ ਰੂਪ ਹੈ ਇਹ ਖੂਨ ਦੀ ਧਿਆਈ ਏ, ਕਹਿੰਦੀ ਮੇਰੀ ਕਿਸੇ ਨੇ ਪਿਆਸ ਨਾ ਬੁਝਾਈ ਏ। ਦੇਵੀ ਦਾ ਸਰੂਪ ਇਹ ਕਿਰਪਾਨ ਪਈ ਮੰਗਦੀ, ਕਿਸੇ ਇਨਸਾਨ ਦੀ ਹੈ ਜਾਨ ਪਈ ਮੰਗਦੀ, ਕਿਸੇ ਇਨਸਾਨ ਦੀ ਹੈ ਜਾਨ ਪਈ ਮੰਗਦੀ। ਸੋਚਦੇ ਸੀ ਲੋਕੀ ਅੱਜ ਗੁਰਾਂ ਨੂੰ ਕੀ ਹੋਇਆ ਹੈ? ਕਈ ਹੈਰਾਨ ਹੋਣ ਵੀ ਗੁਰਾਂ ਨੂੰ ਕੀ ਹੋਇਆ ਹੈ, ਭਲਾ ਕੋਈ ਬੰਦਾ ਕਦੇ ਜਾਣ ਕੇ ਵੀ ਮੋਇਆ ਵੀ ਆਪੇ ਹੀ ਮਰ ਜਾਏ? ਭਲਾ ਕੋਈ ਬੰਦਾ ਕਦੇ ਜਾਣ ਕੇ ਵੀ ਮੋਇਆ? ਮੂੰਹਾਂ ਵਿੱਚੋਂ ਇਹੋ ਹੀ ਗੱਲ ਸੁਣਦੀ ਸੀ ਸਭ ਦੇ, ਜੇ ਦੇਵੀ ਨੂੰ ਚੜਾਉਣੇ ਆ ਤੇ ਬੱਕਰੇ ਨਹੀਂ ਲੱਭਦੇ, ਦਸ ਪੰਦਰਾਂ ਹੋਏ ਲੈ ਆਓ, ਦੇਵੀ ਨੂੰ ਖੁਸ਼ ਕਰ ਲਓ। ਹੈ ਜੇ ਦੇਵੀ ਨੂੰ ਚੜਾਉਣੇ ਆ ਤੇ ਬੱਕਰੇ ਨਹੀਂ ਲੱਭਦੇ। ਕਿੰਨਾ ਸਾਰਾ ਸਮਾਂ ਜਦੋਂ ਚੁੱਪ ਵਿੱਚ ਲੰਘਿਆ, ਤਿੰਨ ਚਾਰ ਵਾਰ ਸਿੱਖ ਗੁਰੂ ਸਾਹਿਬ ਸਿਰ ਗੁਰੂ ਸਾਹਿਬ ਮੰਗਿਆ, ਭਰਿਆ ਪੰਡਾਲ ਸਾਰਾ ਹੱਕਾ ਬੱਕਾ ਹੋ ਗਿਆ। ਵੇਖਦੇ ਕੀ ਬੰਦਾ ਇੱਕ ਉੱਠ ਕੇ, ਫੇਰ ਵੀ ਇੱਕ ਬੰਦਾ ਉੱਠ ਕੇ ਖਲੋ ਗਿਆ। ਵੇਖਦੇ ਕੀ ਬੰਦਾ ਇੱਕ ਉੱਠ ਕੇ ਖਲੋ ਗਿਆ, ਆਸੇ ਪਾਸੇ ਕਿਸੇ ਵੱਲ ਉਹਨੇ ਵੇਖਿਆ ਨਾ ਚਾਖਿਆ, ਏਦਾਂ ਉਹਨੇ ਆਣ ਕੇ ਸਟੇਜ ਲਾਗੇ ਆਖਿਆ। ਕੀ ਕਿਹਾ ਉਸ ਬੰਦੇ ਨੇ? ਦਾਤਾ ਦਇਆ ਰਾਮ ਖੱਤਰੀ ਨਿਮਾਣਾ ਨਾਮ ਮੇਰਾ ਹੈ, ਦਇਆ ਰਾਮ ਖੱਤਰੀ ਨਿਮਾਣਾ ਨਾਮ ਮੇਰਾ ਹੈ, ਮੰਗਦੇ ਹੋ ਸਿਰ ਦਾਤਾ ਸਭੋ ਕੁਝ ਤੇਰਾ ਹੈ, ਮੰਗਦੇ ਹੋ ਸਿਰ ਦਾਤਾ ਸਭੋ ਕੁਝ ਤੇਰਾ ਹੈ। ਕਿਆ ਪੰਚਾਇਤ ਹੈ। ਪੰਜ ਪਿਆਰੇ ਵੀ ਇੱਕ ਬੜੀ ਵਿਚਿੱਤਰ ਚੀਜ਼ ਹੈ ਦੁਨੀਆ ਦੇ ਵਿੱਚ। ਮਹਾਰਾਜ ਨੇ ਜਿਹੜੇ ਸਾਜੇ ਉਹ ਸਾਰੇ ਜੱਟ ਨਹੀਂ ਸੀਗੇ, ਚੇਤਾ ਰੱਖਣਾ। ਇੱਕ ਖੱਤਰੀ, ਜੱਟ, ਝੀਵਰ, ਛੀਂਬਾ, ਨਾਈ, ਸਾਰਿਆਂ ਨੂੰ ਨੁਮਾਇੰਦਗੀ ਦਿੱਤੀ। ਇਹ ਸਰਬ ਸਾਂਝੀ ਵਾਲਤਾ ਹੈ, ਕੋਈ ਭਿੰਨ ਭੇਦ ਨਹੀਂ ਜੀ ਪੰਜਾਂ ਪਿਆਰਿਆਂ ਦੇ ਵਿੱਚ। ਔਰ ਪੰਜੇ ਹੀ ਪਿਆਰੇ ਪੰਜਾਬ ਦੇ ਨਹੀਂ ਸਨ। ਇੱਕ ਪਿਆਰਾ ਸਾਰੇ ਹਿੰਦੁਸਤਾਨ ਨੂੰ ਨੁਮਾਇੰਦਗੀ ਦਿੱਤੀ ਬਜ਼ੁਰਗੋ। ਇੱਕ ਪਿਆਰਾ ਹਿੰਦੁਸਤਾਨ ਦੇ ਧੁਰ ਪੂਰਬ ਦੇ ਵਿੱਚੋਂ ਰਹਿਣ ਵਾਲਾ ਜਗਨਨਾਥਪੁਰੀ ਦਾ, ਉੜੀਸਾ ਦਾ। ਇੱਕ ਪਿਆਰਾ ਦੂਸਰਾ ਜਿਹੜਾ ਉਹ ਸ੍ਰੀ ਕ੍ਰਿਸ਼ਨ ਜੀ ਦੀ ਧਰਤੀ ਦਵਾਰਕਾ ਦਾ ਰਹਿਣ ਵਾਲਾ। ਤੀਸਰਾ ਪਿਆਰਾ ਹਿੰਦੁਸਤਾਨ ਦੇ ਧੁਰ ਦੱਖਣ ਦੇ ਵਿੱਚੋਂ ਬਿਦਰ ਦਾ ਰਹਿਣ ਵਾਲਾ, ਕਰਨਾਟਕ ਦਾ। ਚੌਥਾ ਪਿਆਰਾ ਹਿੰਦੁਸਤਾਨ ਦੇ ਧੁਰ ਉੱਤਰ ਵਿੱਚੋਂ ਲਾਹੌਰ ਦਾ ਰਹਿਣ ਵਾਲਾ ਦਇਆ ਰਾਮ ਖੱਤਰੀ। ਔਰ ਪੰਜਵਾਂ ਪਿਆਰਾ ਹਿੰਦੁਸਤਾਨ ਦੇ ਸੈਂਟਰ ਵਿੱਚੋਂ ਹਿੰਦੁਸਤਾਨ ਦਾ ਦਿਲ ਦਿੱਲੀ ਦਾ ਰਹਿਣ ਵਾਲਾ। ਕਿਆ ਬਾਤ ਹੈ। ਸਾਰੇ ਹਿੰਦੁਸਤਾਨ ਨੂੰ ਨੁਮਾਇੰਦਗੀ ਔਰ ਸਾਰੀਆਂ ਹੀ ਜਾਤੀਆਂ ਨੂੰ ਨੁਮਾਇੰਦਗੀ, ਇਹ ਪੰਜਾਂ ਪਿਆਰਿਆਂ ਦੀ ਵਿਲੱਖਣਤਾ ਹੈ। ਤੋ ਮਹਾਰਾਜ ਨੇ ਕੀ ਕੀਤਾ? ਫੜ ਕੇ ਦਾਤਾਰ ਉਹਨੂੰ ਥੜੇ ਲਾਗੇ ਲੈ ਗਏ। ਜਿੰਨੇ ਲੋਕੀ ਵੇਂਹਦੇ ਸੀ ਹੈਰਾਨ ਜਿਹੇ ਰਹਿ ਗਏ। ਤੰਬੂ ਵਿੱਚ ਨਹੀਂ ਖੜਿਆ। ਖਿਆਲ ਕਰਿਓ, ਸਾਡੇ ਕਈ ਭੁੱਲੜ ਲਿਖਾਰੀਆਂ ਨੇ ਜਾਂ ਡਰ ਕੇ ਉਹਨਾਂ ਨੇ ਲਿਖਤਾ ਜੀ ਗੁਰੂ ਮਹਾਰਾਜ ਨਾ ਸਿੱਖਾਂ ਨੂੰ ਤੰਬੂ 'ਚ ਲੈ ਜਾਂਦੇ ਰਹੇ ਤੇ ਉੱਥੇ ਤੰਬੂ 'ਚ ਉਹਨਾਂ ਨੇ ਬੱਕਰੇ ਬੰਨੇ ਸੀਗੇ ਪੰਜ ਛੇ, ਤੋਂ ਹਰ ਵਾਰੀ ਇੱਕ ਬੱਕਰਾ ਝਟਕਾ ਆਉਂਦੇ ਸੀਗੇ। ਬੱਕਰਿਆਂ ਦੇ ਮੂੰਹ ਬੰਨੇ ਹੋਣੇ, ਤਿੰਨ ਘੰਟੇ ਬੋਲੇ ਹੀ ਨਹੀਂ। ਹੈਂ, ਕਿਆ ਅਜੀਬ ਜਿਹੀ ਗੱਲ ਆ, ਕਿਹਦੀ ਵਿਚਿੱਤਰ ਜਿਹੀ ਗੱਲ ਲਿਖ ਸਿੱਟੀ ਆ। ਸਾਡੇ ਲਿਖਾਰੀਆਂ ਨੇ ਕਈਆਂ ਨੇ ਲਿਖ ਦਿੱਤਾ ਜੀ ਉਹਨਾਂ ਬੱਕਰੇ ਬੰਨੇ ਸੀ ਤੰਬੂ ਦੇ ਵਿੱਚ। ਹੈਂ, ਇੰਨਾ ਝੂਠ। ਖਾਲਸੇ ਦੀ ਨੀਂਹ ਛਲ ਤੇ ਥੋੜੋ ਰੱਖੀ ਮਹਾਰਾਜ ਨੇ, ਜੋ ਕੀਤਾ ਉਹਨਾਂ ਸਰੇ ਦਰਬਾਰ ਸਾਹਮਣੇ ਕੀਤਾ। ਔਰ ਇਹ ਚੀਜ਼ ਉਸ ਵੇਲੇ ਦਾ ਇੱਕ ਸੂਹੀਆ ਅੱਬਲ ਤੁਰਾਨੀ ਲਿਖਦਾ ਹੈ, ਉਹਨ ਰਿਪੋਰਟ ਲਿਖੀ। ਸੂਹੀਆ ਸੀ ਜਾਸੂਸ ਔਰੰਗਜ਼ੇਬ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਰਹਿੰਦਾ ਸੀ। ਔਰੰਗਜ਼ੇਬ ਨੇ ਘੱਲਿਆ ਸੀ, ਰੋਜ਼ ਦੇ ਰੋਜ਼ ਰਿਪੋਰਟ ਘੱਲਦਾ ਸੀ ਕਿ ਉੱਥੇ ਕੀ ਹੋ ਰਿਹਾ ਹੈ ਦਰਬਾਰ ਵਿੱਚ। ਉਹ ਲਿਖਦਾ ਅੱਬਲ ਤੁਰਾਨੀ, ਉਹ ਕਹਿੰਦਾ आज श्री गुरु गोबिंद सिंह जी ने दरबार लगाया और वो स्टेज पर आए, उन्होंने हाथ में तलवार पकड़ी हुई थी। आकर उन्होंने एक सर मांगा, सन्नाटा छा गया सारे पंडाल में, सब लोग डर गए। फिर भी तीन बार जब उन्होंने सर मांगा तो एक आदमी खड़ा हो गया। गुरु महाराज उसे पकड़कर थड़े के नजदीक ले गए और सरे दरबार सबके सामने कृपान से उसका सर कलम कर दिया। फिर दूसरा सिख उठा, दूसरे आदमी को भी ऐसे यके बाद दीगरे चार आदमी इसके बाद उन्होंने झटकाए और फिर उन्होंने उस जमीन से खून साफ किया। एक का सर दूसरे के धड़ के साथ डेढ़ घंटा लगाकर हिकमत अमली से जोड़ दिया और उन पर चादरें डाल दी। अब्बल तुरानी लिखता है अपनी रिपोर्ट ਦੇ ਵਿੱਚ, और चादरें डाल दी उन पर। फिर उन्होंने एक दौरा मंगवाया, वो लिखता उसके कुंडे नहीं थे, मतलब लवांडा दौरा, उसके कुंडे नहीं थे। उसमें उन्होंने दो तीन बाटी पानी पाया, पानी में उन्होंने उसमें खंडा घसाया, कृपान घसाई, खंडा नहीं, वो लिखता कृपान घसाई और बाणी पढ़ी, मंत्र पढ़े, मंत्र, और जब मंत्र पढ़े वो पानी आबे हयात बन गया, अमृत बन गया। फिर उन्होंने उस आबे हयात का एक चुल्लू पहले सिख के पहले आदमी के मुंह में डाला और उन्होंने कहा, बोलो वाहेगुरु जी का खालसा, वाहेगुरु जी की फतेह। और वो आदमी उठकर बैठ गया। लोग हैरान रह गए। जो भागे हुए लोग थे वो फिर उमड़ आए, डर के मारे जो भाग गए थे। फिर दूसरे के मुंह में डाला, फिर पांचों को ऐसे जिंदा करके वो तंबू में ले गए और तंबू में उनके वस्त्र चेंज किए, उनके लिबास बदला दिए। और जब फिर वो स्टेज पर आए पांचों के पांचों, तो ऐसे लग रहा था जैसे श्री गुरु गोबिंद सिंह जी की तरह छह गुरु गोबिंद सिंह खड़े ऐसे। फिर तो हर एक आदमी जो था उन्होंने सोचा मैं भी ये आबे हयात पी लूं। ये लाइन लगा ली लोगों ने कि हमें भी ये आबे हयात पिलाओ। तो वो अब्बल तुरानी लिखदा, बादशाह सलामत मुझसे भी नहीं रहा गया, मैं भी जोश में आकर उस लाइन में खलो गया। और जब उस कतार में मेरी बारी आई तो गुरु गोबिंद सिंह जी मेरे तरफ देखकर मुस्कुराए, जैसे उनको मालूम हो कि मैं कौन हूं। मुझे भी उन्होंने वो आबे हयात पिला दिया और अमृत पिलाकर मेरा नाम अजमेर सिंह रख दिया है। ये मेरी आखिरी रिपोर्ट है, इसके बाद आपके पास और कोई रिपोर्ट नहीं आएगी। ਇਹ ਅੱਬਲ ਤੁਰਾਨੀ ਲਿਖਦਾ ਹੈ। ਜੋ ਕੀਤਾ ਮਹਾਰਾਜ ਨੇ ਸਰੇ ਦਰਬਾਰ ਕੀਤਾ, ਲੁਕੋ ਕੇ ਕੁਝ ਨਹੀਂ ਕੀਤਾ। ਫੜ ਕੇ ਦਾਤਾਰ ਉਹਨੂੰ ਥੜੇ ਲਾ ਕੇ ਲੈ ਗਏ। ਜਿੰਨੇ ਲੋਕੀ ਵੇਂਹਦੇ ਸੀ ਹੈਰਾਨ ਜਿਹੇ ਰਹਿ ਗਏ। ਫੇਰ ਕੀ ਕੀਤਾ ਗੁਰਾਂ, ਫੇਰ ਕੀਤਾ ਇੱਕੋ ਵਾਰ ਕਿਰਪਾਨ ਦਾ, ਧੜ ਤੋਂ ਜੁਦਾ ਸੀਸ ਹੋ ਗਿਆ ਜਵਾਨ ਦਾ।
ਧੜ ਉੱਤੋਂ ਜੁਦਾ ਸੀਸ ਹੋ ਗਿਆ ਜਵਾਨ ਦਾ, ਖੂਨ ਨਾਲ ਭਿੱਜੀ ਕਿਰਪਾਨ ਤਾਈਂ ਤਾਣ ਕੇ ਗੁਰਾਂ ਫੇਰ ਆਖਿਆ ਸਟੇਜ ਉੱਤੇ ਆਣ ਕੇ ਕੀ ਕਿਹਾ, ਉੱਠੋ ਉੱਠੋ ਇੱਕ ਹੋਰ ਜਿਹੜਾ ਗੁਰੂ ਦਾ ਪਿਆਰਾ ਏ, ਇੱਕ ਸਿਰ ਨਾਲ ਸਾਡਾ ਹੋਇਆ ਨਾ, ਇੱਕ ਸਿਰ ਨਾਲ ਸਾਡਾ ਹੋਇਆ ਨਾ ਗੁਜ਼ਾਰਾ ਏ। ਲਹੂ ਨਾਲ ਭਿੱਜੀ ਹੋਈ ਵੇਖ ਤਲਵਾਰ ਨੂੰ ਡਰ ਗਏ ਲੋਕੀ, ਲਹੂ ਨਾਲ ਭਿੱਜੀ ਹੋਈ ਵੇਖ ਤਲਵਾਰ ਨੂੰ ਨੀਵੇਂ ਨੀਵੇਂ ਹੋ ਕੇ ਕਈ ਉੱਠ ਦੌੜੇ ਬਾਹਰ, ਵੀ ਕਿਤੇ ਸਾਨੂੰ ਹੀ ਬਾਜ ਨਾ ਮਾਰ ਲੈਣ। ਨੀਵੇਂ ਨੀਵੇਂ ਹੋ ਕੇ ਕਈ ਉੱਠ ਦੌੜੇ ਬਾਹਰ ਨੂੰ। ਬੈਠੇ ਸੀ ਸ਼ੌਕੀਨ ਜਿਹੜੇ ਲੰਗਰਾਂ ਦੀ ਦਾਲ ਦੇ, ਉਹ ਹੌਲੀ ਹੌਲੀ ਤੁਰੀ ਜਾਣ ਧੋਤੀਆਂ ਸੰਭਾਲਦੇ, ਹੌਲੀ ਹੌਲੀ ਤੁਰੀ ਜਾਣ ਧੋਤੀਆਂ ਸੰਭਾਲਦੇ। ਆਖਦੇ ਸੀ ਕਈ, ਓਏ ਇਹ ਕੀ ਕਹਿਰ ਵਰਤਾਤਾ, ਲੋਹੜਾ ਆਇਆ ਗੁਰਾਂ ਅੱਜ ਬੰਦਾ ਹੀ ਝਟਕਾਤਾ ਹੈ। ਤੇ ਥੋੜੇ ਜਿਹੇ ਮਸੰਦ ਵਿੱਚੋਂ ਮਾਤਾ ਕੋਲ ਜਾ ਕੇ ਨੱਠੇ ਨੱਠੇ ਮਾਤਾ ਗੁਜਰੀ ਜੀ ਕੋਲ ਗਏ। ਮਸੰਦ ਕੜਾਹ ਖਾਣੇ ਮਸੰਦ ਡਰ ਗਏ ਬਹੁਤੇ ਹੀ, ਉਹ ਮਾਤਾ ਜੀ ਕੋਲ ਗਏ ਨੱਠੇ ਨੱਠੇ, ਕੀ ਆਂਦੇ ਜਾ ਕੇ। ਥੋੜੇ ਜਿਹੇ ਮਸੰਦ ਵਿੱਚੋਂ ਮਾਤਾ ਕੋਲ ਜਾ ਕੇ ਉਹ ਸਾਹੋ ਸਾਹੀ ਕਹਿਣ ਲੱਗੇ ਇਦਾਂ ਥਥਲਾ ਕੇ, ਮਾਤਾ ਮਾਤਾ ਗੁਰੂ ਗੁਰੂ ਸਾਹਿਬ ਚੰਡਕਾ ਦਾ ਰੂਪ ਧਾਰੀ ਜਾਂਦੇ ਆ, ਉਹ ਨੰਗੀ ਕਿਰਪਾਨ ਨਾਲ ਬੰਦੇ ਮਾਰੀ ਜਾਂਦੇ। ਮਾਤਾ ਨੰਗੀ ਕਿਰਪਾਨ ਨਾਲ ਉਹ ਬੰਦੇ ਮਾਰੀ ਜਾਂਦੇ ਆ। ਮਾਤਾ ਜੀ ਉਹਨਾਂ ਦੋ ਸਿਰ ਵੱਢੇ, ਹਾਲੀ ਹੋਰ ਕਹਿੰਦੇ ਵੱਢਣਾ, ਦੋ ਸਿਰ ਵੱਢੇ ਹਾਲੀ ਹੋਰ ਕਹਿੰਦੇ ਵੱਢਣਾ। ਮਾਤਾ ਉਹਨਾਂ ਸ਼ਾਮ ਤੀਕ ਜੀਂਦਾ ਕੋਈ ਨਹੀਂ, ਉਹਨਾਂ ਜੀਂਦਾ ਕੋਈ ਨਹੀਂ ਛੱਡਣਾ। ਇਹ ਕਿਸੇ ਤਰ੍ਹਾਂ ਉਹਨਾਂ ਕੋਲੋਂ ਸਿੱਖਾਂ ਨੂੰ ਬਚਾ ਦਿਓ, ਛੇਤੀ ਨਾਲ ਪੋਤਰੇ ਨੂੰ ਗੱਦੀ ਤੇ ਬਿਠਾ ਦਿਓ, ਪੋਤਰੇ ਨੂੰ ਗੱਦੀ ਤੇ ਬਿਠਾ ਦਿਓ। ਥੋੜਾ ਜਿਹਾ ਸਮਾਂ ਜਦੋਂ ਇਸੇ ਤਰ੍ਹਾਂ ਲੰਘਿਆ, ਇੰਨੇ ਤਾਈਂ ਗੁਰੂ ਸਾਹਿਬ ਤੀਜਾ ਸਿਰ ਮੰਗਿਆ। ਲੋਕ ਵੇਖ ਵੇਖ ਕੇ ਹੈਰਾਨ ਹੋਈ ਜਾਂਦੇ ਸੀ, ਹਰ ਵਾਰੀ ਸਿੱਖ ਨੂੰ ਉਹ ਉਦਾਂ ਹੀ ਝਟਕਾਉਂਦੇ ਸੀ, ਕੋਈ ਕਿਸੇ ਪਾਸੇ ਕੋਈ ਕਿਸੇ ਪਾਸੇ ਛਹਿ ਗਿਆ। ਟਾਵਾਂ ਟਾਵਾਂ ਆਦਮੀ ਦੀਵਾਨ ਵਿੱਚ, ਟਾਵਾਂ ਟਾਵਾਂ ਆਦਮੀ ਦੀਵਾਨ ਵਿੱਚ ਰਹਿ ਗਿਆ। ਪਰ ਸਿਦਕਾਂ ਦੇ ਰੰਗ ਉਹ ਜਿਹਨਾਂ ਖੂਨ ਨਾਲ ਚਿੱਤਰੇ, ਪੰਜ ਪਰਵਾਨੇ ਸੀ ਮੈਦਾਨ ਵਿੱਚ ਨਿਤਰੇ, ਪੰਜ ਪਰਵਾਨੇ ਸੀ ਮੈਦਾਨ ਵਿੱਚ ਨਿਤਰੇ। ਛੇਵੀਂ ਵਾਰ ਲੋਕਾਂ ਨੇ ਅਜੀਬ ਰੰਗ ਤੱਕਿਆ, ਗੁੱਗ ਮੁੱਗ ਹੋ ਗਏ, ਕੋਈ ਬੋਲ ਵੀ ਨਾ ਸਕਿਆ। ਹੁਣ ਪੰਜਾਂ ਪਿਆਰਿਆਂ 'ਚ ਨਵੀਂ ਜਿੰਦ ਪਾ ਕੇ, ਪੰਜ ਪੰਜ ਘੁੱਟਾਂ ਹਰ ਇੱਕ ਨੂੰ ਛਕਾ ਕੇ, ਹੁਣ ਗੁਰੂਦੇਵ ਜਦੋਂ ਤੰਬੂ ਵਿੱਚੋਂ ਹੁਣ ਗੁਰੂਦੇਵ ਜਾਂ ਸਟੇਜ ਉੱਤੇ ਆਏ ਨੇ, ਉਹੋ ਹੀ ਪੰਜ ਸਿੱਖ ਨਾਲ ਆਪਣੇ ਲਿਆਏ ਨੇ ਵੱਖਰਾ ਹੀ ਰੰਗ, ਉਹਨਾਂ ਦਾ ਵੱਖਰਾ ਹੀ ਰੂਪ ਹੈ, ਬਾਜਾਂ ਵਾਲੇ ਵਾਂਗੂ ਹਰ ਇੱਕ ਦਾ ਸਰੂਪ ਹੈ। ਚਿਹਰਿਆਂ ਤੇ ਨੂਰ ਜਿਵੇਂ ਕੋਈ ਦਰਵੇਸ਼ ਨੇ, ਜਾਪਦੇ ਖਲੋਤੇ ਮਾਨੋ ਛੇ ਦਸ਼ਮੇਸ਼ ਨੇ, ਜਾਪਦੇ ਖਲੋਤੇ ਮਾਨੋ ਛੇ ਦਸ਼ਮੇਸ਼ ਨੇ। ਇੱਕੋ ਜਿਹੇ ਰੂਪ ਤੇ ਇੱਕੋ ਹੀ ਨੁਹਾਰਾਂ ਨੇ, ਸਾਰਿਆਂ ਦੇ ਸਿਰੀਂ ਇੱਕੋ ਜਿਹੀਆਂ ਹੀ ਦਸਤਾਰਾਂ ਨੇ, ਗਲਾਂ ਵਿੱਚ ਗਾਤਰੇ ਤੇ ਹੱਥੀਂ ਕਿਰਪਾਨਾਂ ਨੇ। ਦਸ਼ਮੇਸ਼ ਵਾਂਕਰਾਂ ਅਜੀਬ ਜਿਹੀਆਂ ਨਿਸ਼ਾਨਾਂ ਨੇ, ਦਸ਼ਮੇਸ਼ ਵਾਂਕਰਾਂ ਅਜੀਬ ਜਿਹੀਆਂ ਨਿਸ਼ਾਨਾਂ ਨੇ। ਸੋਚਦੇ ਸੀ ਲੋਕ ਅਜੀਬ ਜਿਹੀ ਬਾਤ ਹੈ, ਮਾਰ ਕੇ ਜਿਵਾਉਣਾ ਵੀ ਅਜੀਬ ਕਰਾਮਾਤ ਹੈ। ਕਰਾਮਾਤ ਨਹੀਂ, ਮਹਾਰਾਜ ਨੇ ਲਿਖਿਆ, ਝੂਠ ਨਹੀਂ ਲਿਖਿਆ। ਮੇਰਾ ਸਤਿਗੁਰ ਮਾਰ ਜੀਵਾਲੇ, ਉਸ ਵਿੱਚ ਸ਼ਕਤੀ ਹੈ, ਸ਼ੱਕ ਕਰਨ ਦੀ ਲੋੜ ਨਹੀਂ ਹੈ। ਸੋਚਦੇ ਸੀ ਲੋਕ ਕਿ ਅਜੀਬ ਜਿਹੀ ਬਾਤ ਹੈ, ਮਾਰ ਕੇ ਜਿਵਾਉਣਾ ਵੀ ਅਜੀਬ ਕਰਾਮਾਤ ਹੈ। ਹੁਣੇ ਝਟਕਾਏ ਜਿਹੜੇ ਜੀਂਦੇ ਕਿੱਦਾਂ ਹੋ ਗਏ, ਵੇਖੋ ਮੋਏ ਹੋਏ ਬੰਦੇ ਫੇਰ ਉੱਠ ਕੇ। ਹੈਂ, ਕਈ ਪਏ ਸੋਚਦੇ ਸੀ ਵੀ ਆਪਾਂ ਕਾਹਨੂੰ ਛਹਿ ਗਏ, ਅਸੀਂ ਵੀ ਗਾਂਹ ਹੋ ਜਾਂਦੇ, ਇਦਾਂ ਹੀ ਹੋਣਾ ਸੀ। ਕਈ ਪਏ ਸੋਚਦੇ ਸੀ ਆਪਾਂ ਕਾਹਨੂੰ ਛਹਿ ਗਏ, ਅਸੀਂ ਇਹਨਾਂ ਪੰਜਾਂ ਨਾਲੋਂ ਪਿੱਛੇ ਕਾਹਨੂੰ, ਹੈਂ। ਇੱਕ ਪਿੱਛੇ ਦੂਜਾ ਪੱਲਾ ਗਲ ਵਿੱਚ ਪਾ ਕੇ ਉਹਨਾਂ ਕਤਾਰਾਂ ਬਣਾ ਲਈਆਂ, ਫਿਰ ਇੱਕ ਪਿੱਛੇ ਦੂਜਾ ਪੱਲਾ ਗਲ ਵਿੱਚ ਪਾ ਕੇ ਕਹਿਣ ਲੱਗੇ ਦਾਤੇ ਨੂੰ ਸਟੇਜ ਲਾਗੇ ਆ ਕੇ, ਹੂੰ ਦਾਤਾ ਕਲਗੀਆਂ ਵਾਲਿਆ ਆਪਾਂ ਵੀ ਇਹ ਸੀਸ ਭੇਟ ਆਪ ਦੀ ਚੜਾਉਣਾ ਆ, ਆਪਾਂ ਵੀ ਇਹ ਸੀਸ ਭੇਟ ਆਪ ਦੀ ਚੜਾਉਣਾ ਆ, ਅਸੀਂ ਇਹਨਾਂ ਸਿਰਾਂ ਦਾ ਅਚਾਰ ਥੋੜੋ ਆ ਹੈ। ਹਾਂ, ਉਲਾਮਾ ਦਿੰਦੇ ਆ, ਕਹਿੰਦੇ ਮਹਾਰਾਜ ਫੇਰੇ ਤੁਸਾਂ ਮੁੜ ਕੇ ਸਟੇਜ ਉੱਤੇ ਪਾਏ ਹੀ ਨਹੀਂ, ਹੈਂ, ਫੇਰੇ ਤੁਸਾਂ ਮੁੜ ਕੇ ਸਟੇਜ ਉੱਤੇ ਪਾਏ ਹੀ ਨਹੀਂ, ਪੰਜ ਵਾਰੀ ਆਏ ਤੁਸੀਂ ਛੇਵੀਂ ਵਾਰੀ ਆਏ ਹੀ ਨਹੀਂ, ਤੇ ਫੇਰ ਆ ਜਾਂਦੇ ਅਸੀਂ ਵੀ ਗਾਂਹ ਹੋ ਜਾਂਦੇ। ਪੰਜ ਵਾਰੀ ਆਏ ਤੁਸੀਂ ਛੇਵੀਂ ਵਾਰੀ ਆਏ ਹੀ ਨਹੀਂ। ਇਹਨਾਂ ਪੰਜਾਂ ਵਾਲਾ ਰੂਪ ਸਾਡਾ ਵੀ ਬਣਾ ਦਿਓ, ਇਹ ਰੋਡੇ ਮੋਢੇ ਸਿਰ ਸਾਡੇ ਧੜਾਂ ਉਤੋਂ। ਮੁਗਲਾਂ ਦੇ ਅਸੀਂ ਹੁਣ ਬਣਾਂਗੇ ਜਵਾਤਰੇ, ਜਵਾਤਰਾ ਜਵਾਈ ਨੂੰ ਆਂਦੇ ਆ, ਮੁਗਲਾਂ ਦੇ ਅਸੀਂ ਹੁਣ ਬਣਾਂਗੇ ਜਵਾਤਰੇ, ਇਹ ਲਾਹ ਦਿਓ ਜਨੇਊ ਅਤੇ ਪਾ ਦਿਓ ਸਾਡੇ। ਬੋਲੇ ਗੁਰੂ ਦੇਵ ਤੁਸੀਂ ਠੀਕ ਸਾਰੇ ਕਹਿੰਦੇ ਹੋ, ਸਾਰਾ ਹੀ ਮੈਨੂੰ ਪਤਾ, ਤੁਸੀਂ ਕਾਹਲੇ ਕਾਹਨੂੰ ਹੈਂ। ਇਹ ਜੋ ਕਿਰਪਾਨ ਹੈ ਤੇ ਭਗਉਤੀ ਜਿਹਨੂੰ ਜਾਤਾ ਏ, ਇਹੋ ਸਾਡੀ ਦੇਵੀ ਏ ਤੇ ਇਹੋ ਸਾਡੀ ਮਾਤਾ ਏ, ਇਹੋ ਸਾਡੀ ਦੇਵੀ ਏ ਤੇ ਇਹੋ ਸਾਡੀ ਮਾਤਾ ਏ। ਇਹਦੇ ਨਾਲ ਇੱਕ ਮੈਂ ਪੰਥ ਖਾਲਸਾ ਸਜਾਵਾਂਗਾ, ਇਹਦੇ ਨਾਲ ਗਿੱਦੜਾਂ ਤੋਂ ਸ਼ੇਰ ਮੈਂ ਬਣਾਵਾਂਗਾ। ਇਸੇ ਕਿਰਪਾਨ ਨਾਲ ਹੋਵੇਗਾ ਅਨੋਖਾ, ਵਿੱਚ ਕਿਸੇ ਦੇ ਨਹੀਂ ਰਲੇਗਾ। ਜ਼ਾਲਮਾਂ ਦੇ ਸਿਰ ਜਿਹੜਾ ਪੈਰਾਂ ਥੱਲੇ ਮਲੇਗਾ। ਤੇ ਹੁਣ ਤੀਕ ਸਿੱਖ ਜਿਹੜਾ ਆ ਜਾਂਦਾ ਨਹੀਂ ਸਿਆਣਿਆ, ਲੱਖਾਂ ਵਿੱਚੋਂ ਇੱਕ ਹੁਣ ਜਾਊਗਾ ਪਛਾਣਿਆ। ਸਵਾ ਸਵਾ ਲੱਖ ਨਾਲ ਮੈਂ ਇੱਕ ਨੂੰ ਲੜਾਵਾਂਗਾ, ਆਪਣਾ ਗੋਬਿੰਦ ਸਿੰਘ ਨਾਮ ਤਾਂ ਕਹਾਵਾਂਗਾ। ਆਖਰੀ ਲਾਈਨਾਂ, ਸਿੱਖੀ ਦੀਆਂ ਹੋਣਗੀਆਂ ਮੰਜ਼ਲਾਂ ਨਿਆਰੀਆਂ, ਸਿਰ ਦੇਣ ਵਾਲਿਆਂ ਨੂੰ ਦੇਉ ਸਰਦਾਰੀਆਂ। ਐਸਾ ਫੇਰ ਗੁਰਾਂ ਨੇ ਆ ਸਜਾਇਆ ਪੰਥ ਖਾਲਸਾ, ਵੱਖਰੇ ਹੀ ਰੂਪ ਵਿੱਚ ਆਇਆ ਪੰਥ ਖਾਲਸਾ। ਖਾਲਸੇ ਦੀ ਚਮਨ ਜੋ ਆ ਨਿਆਰੀ ਤਸਵੀਰ ਹੈ, ਇਹ ਖੰਡੇ ਅਤੇ ਬਾਟੇ ਵਾਲੇ ਪਾਣੀ ਦੀ ਤਸੀਰ ਹੈ, ਪਾਣੀ ਦੀ ਤਸੀਰ ਹੈ, ਪਾਣੀ ਦੀ ਤਸੀਰ। ਵਾਹਿਗੁਰੂ ਜੀ ਕਾ ਖਾਲਸਾ।